ਬੇਹਿਸਾਬ ਸਾਡਾ ਕੰਮ ਦਾ ਲਾਸ ਬਹੁਤ ਜ਼ਿਆਦਾ ਹੋ ਗਿਆ, ਸਮਾਨ ਦਾ ਲਾਸ ਬਹੁਤ ਜ਼ਿਆਦਾ, ਸਾਰੀਆਂ ਮਸ਼ੀਨਾਂ ਦੀਆਂ ਫਿਰ ਤੀਸਰੀ ਵਾਰੀ ਤਾਰਾਂ ਫਿਰ ਵੱਢ ਕੇ ਲੈ ਗਏ ਆ, ਹੋਰ ਸਮਾਨ ਵੀ ਨਾਲ ਚੁੱਕ ਕੇ ਲੈ ਗਏ ਆ। ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਾ। ਕਿੱਦਾਂ ਅਸੀਂ ਕੰਮ ਚਲਾਵਾਂਗੇ?
ਕੋਈ ਸੀਸੀਟੀਵੀ ਹੈਗੀ ਜੀ?
ਬਿਲਕੁਲ ਸੀਸੀਟੀਵੀ ਦੀ ਫੁਟੇਜ ਹੈਗੀ ਹੈ ਜੀ, ਦਿੱਤੀ ਵੀ ਅੱਗੇ। ਹੁਣ ਵੀ ਰੀਸੈਂਟਲੀ ਫੇਰ ਸਾਰੀ ਸੀਸੀਟੀਵੀ ਦੀ ਹੈਗੀ ਹੈ। ਚੋਰ ਤਾਰਾਂ ਵੀ ਤੋੜ ਜਾਂਦੇ ਆ, ਲੇਕਿਨ ਕਲੀਅਰ ਕੱਟ ਸੀਸੀਟੀਵੀ ਦੀ ਫੁਟੇਜ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਹੋ ਪਾ ਰਿਹਾ ਜੀ। ਬਿਲਕੁਲ ਇਹੋ ਹੀ ਲੱਗ ਰਿਹਾ ਜੀ। ਅਸੀਂ ਹੁਣ ਕਿੱਦਾਂ ਸਵੇਰੇ ਕੰਮ ਕਰਾਈਏ ਤੇ ਰਾਤ ਨੂੰ ਅੰਦਰ ਸੋਈਏ ਦੇ ਉਡੀਕੀਏ ਕਿ ਚੋਰ ਰਾਤੀ ਆਂਦਾ, ਸਵੇਰੇ ਆਂਦਾ? ਅੱਗੋਂ ਦੀ ਗੇਟ ਬੰਦ ਹੈ, ਪਿੱਛੋਂ ਦੀ ਆਂਦਾ ਵਾ ਤੇ ਅਸੀਂ ਕਿੱਥੋਂ ਕਰੀਏ ਨਾ ਕੋਈ।
ਅੱਜ ਜਿਹੜੀ ਘਟਨਾ ਕਿੰਨੇ ਵਜੇ ਦੀ ਹੈ?
ਇਹ ਘਟਨਾ ਸਵੇਰੇ ਕੋਈ 7:30 ਤੋਂ ਲੈ ਕੇ ਤੇ 8:15 ਵਜੇ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ। ਦਿਨ ਦਿਹਾੜੇ ਲਾਈਟ ਦੇ ਵਿੱਚ ਚੋਰੀ ਹੋ ਰਹੀਆਂ ਵਾ। ਸਾਰਾ ਕੁਝ ਆ ਗਿਆ ਹੋਇਆ, ਅਸੀਂ ਦੇ ਵੀ ਦਿੱਤਾ ਹੈ ਸਾਰਾ ਕੁਝ।
ਲੱਗਦਾ ਪੁਲਿਸ ਦਾ ਡਰ ਖੌਫ ਮੁੱਕ ਗਿਆ ਪੁਲਿਸ?
ਬਿਲਕੁਲ, ਕਿਸੇ ਕਿਸਮ ਦਾ ਡਰ ਖੌਫ ਹੁੰਦਾ ਤੇ ਜਿੱਦਾਂ ਕੱਲ ਪੁਲਿਸ ਵੀ ਆਈ ਹੈ, ਸਾਰਾ ਕੁਝ ਹੋਇਆ ਤੇ ਬੰਦਾ ਕੋਈ ਸਹਿਮ ਜਾਂਦਾ, ਡਰ ਜਾਂਦਾ ਵਾ। ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ, ਉਹਦੇ ਬਾਵਜੂਦ ਬਾਰ-ਬਾਰ ਚੋਰੀਆਂ ਇੱਕੋ ਥਾਂ ਤੇ ਹੋ ਰਹੀਆਂ ਵਾ। ਹੋਰ ਸ਼ਹਿਰ 'ਚ ਵੀ ਚੋਰੀਆਂ ਹੋ ਰਹੀਆਂ ਤੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਹੈ।
ਭਾਜੀ, ਕੀ ਨਾਂ ਜੀ ਆਪਣਾ?
ਨਰੇਸ਼ ਸਾਨਨ।
ਨਰੇਸ਼ ਜੀ, ਕਿੱਥੇ ਤੁਹਾਡੀ ਫੈਕਟਰੀ ਆ ਔਰ ਕਿੱਦਾਂ ਚੋਰੀ ਹੋਈ, ਥੋੜਾ ਦੱਸ ਦਿਓ।
ਰਾਜਾ ਫਾਊਂਡਰੀ, ਰੇਲਵੇ ਰੋਡ, ਬਟਾਲਾ। ਇਹ 10 ਦਿਨਾਂ ਦੇ ਵਿੱਚ ਸਾਡੇ ਇੱਥੇ ਅੰਦਰ ਤੀਸਰੀ ਚੋਰੀ ਹੋ ਗਈ ਹੈ। ਦੋ ਚੋਰੀਆਂ ਸਾਡੇ ਪੜੋਸ 'ਚ ਵੀ ਇਹਨਾਂ ਦੌਰਾਨ ਹੋਈਆਂ ਵਾ। ਪਹਿਲੀ ਚੋਰੀ 15 ਤਰੀਕ ਦੀ ਰਾਤ ਨੂੰ ਹੋਈ ਹੈ, ਦੂਸਰੀ ਚੋਰੀ 26 ਤਰੀਕ ਨੂੰ ਹੋਈ ਹੈ, ਤੀਸਰੀ ਚੋਰੀ 27 ਤਰੀਕ ਨੂੰ ਹੋ ਗਈ ਹੈ। ਚੋਰਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ। ਸਾਰੇ ਪੁਲਿਸ ਆਪਣੇ ਡੀਐਸਪੀ ਸਾਹਿਬ ਵੀ ਇੱਥੇ ਕੱਲ ਹੋ ਗਏ ਆ ਸਵੇਰੇ, ਐਸਐਚਓ ਸਾਹਿਬ ਵੀ ਹੋ ਗਏ ਆ, ਲੇਕਿਨ ਇਹਦੇ ਬਾਵਜੂਦ ਚੋਰ ਫੇਰ ਆ ਕੇ ਅੰਦਰ ਉਹ ਸਾਰਾ ਤਾਰਾਂ ਤੂਰਾਂ ਵੱਢ ਕੇ ਸਾਰਾ ਕੋਈ ਕੰਮ ਸਾਡਾ ਬੰਦ ਕਰਕੇ ਚਲ ਗਏ ਆ। ਜੇ ਇਦਾਂ ਹੀ ਐਡਮਿਨਿਸਟ੍ਰੇਸ਼ਨ ਚੱਲਣੀ ਹੈ ਤੇ ਫਿਰ ਅਸੀਂ ਕੰਮ ਬੰਦ ਕਰਕੇ ਚਾਬੀਆਂ ਦੇ ਦਿੰਦੇ ਹਾਂ। ਅਸੀਂ ਲੋਨ ਦੇ ਉੱਤੇ ਫੈਕਟਰੀਆਂ ਚੁੱਕੀਆਂ, ਕਿੰਨਾ ਕੁ ਨੁਕਸਾਨ ਅਸੀਂ ਝੱਲੀਏ? ਇੱਕ ਬੰਨੇ ਉਹ ਕਹਿ ਦਿੰਦੇ ਜੀ ਅਸੀਂ ਫੋਨ ਕਰਦੇ ਹਾਂ ਕਿ ਚੋਰੀ ਹੋ ਗਈ ਹੈ ਤੇ ਉਹ ਬੇਹਿਸਾਬ ਸਾਡਾ ਕੰਮ ਦਾ ਲਾਸ ਬਹੁਤ ਜ਼ਿਆਦਾ ਹੋ ਗਿਆ, ਸਮਾਨ ਦਾ ਲਾਸ ਬਹੁਤ ਜ਼ਿਆਦਾ, ਸਾਰੀਆਂ ਮਸ਼ੀਨਾਂ ਦੀਆਂ ਫਿਰ ਤੀਸਰੀ ਵਾਰੀ ਤਾਰਾਂ ਫਿਰ ਵੱਢ ਕੇ ਲੈ ਗਏ ਆ, ਹੋਰ ਸਮਾਨ ਵੀ ਨਾਲ ਚੁੱਕ ਕੇ ਲੈ ਗਏ ਆ। ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਾ। ਕਿੱਦਾਂ ਅਸੀਂ ਕੰਮ ਚਲਾਵਾਂਗੇ?
ਕੋਈ ਸੀਸੀਟੀਵੀ ਹੈਗੀ ਜੀ?
ਬਿਲਕੁਲ ਸੀਸੀਟੀਵੀ ਦੀ ਫੁਟੇਜ ਹੈਗੀ ਹੈ ਜੀ, ਦਿੱਤੀ ਵੀ ਅੱਗੇ। ਹੁਣ ਵੀ ਰੀਸੈਂਟਲੀ ਫੇਰ ਸਾਰੀ ਸੀਸੀਟੀਵੀ ਦੀ ਹੈਗੀ ਹੈ। ਚੋਰ ਤਾਰਾਂ ਵੀ ਤੋੜ ਜਾਂਦੇ ਆ, ਲੇਕਿਨ ਕਲੀਅਰ ਕੱਟ ਸੀਸੀਟੀਵੀ ਦੀ ਫੁਟੇਜ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਹੋ ਪਾ ਰਿਹਾ ਜੀ। ਬਿਲਕੁਲ ਇਹੋ ਹੀ ਲੱਗ ਰਿਹਾ ਜੀ। ਅਸੀਂ ਹੁਣ ਕਿੱਦਾਂ ਸਵੇਰੇ ਕੰਮ ਕਰਾਈਏ ਤੇ ਰਾਤ ਨੂੰ ਅੰਦਰ ਸੋਈਏ ਦੇ ਉਡੀਕੀਏ ਕਿ ਚੋਰ ਰਾਤੀ ਆਂਦਾ, ਸਵੇਰੇ ਆਂਦਾ? ਅੱਗੋਂ ਦੀ ਗੇਟ ਬੰਦ ਹੈ, ਪਿੱਛੋਂ ਦੀ ਆਂਦਾ ਵਾ ਤੇ ਅਸੀਂ ਕਿੱਥੋਂ ਕਰੀਏ ਨਾ ਕੋਈ।
ਅੱਜ ਜਿਹੜੀ ਘਟਨਾ ਕਿੰਨੇ ਵਜੇ ਦੀ ਹੈ?
ਇਹ ਘਟਨਾ ਸਵੇਰੇ ਕੋਈ 7:30 ਤੋਂ ਲੈ ਕੇ ਤੇ 8:15 ਵਜੇ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ। ਦਿਨ ਦਿਹਾੜੇ ਲਾਈਟ ਦੇ ਵਿੱਚ ਚੋਰੀ ਹੋ ਰਹੀਆਂ ਵਾ। ਸਾਰਾ ਕੁਝ ਆ ਗਿਆ ਹੋਇਆ, ਅਸੀਂ ਦੇ ਵੀ ਦਿੱਤਾ ਹੈ ਸਾਰਾ ਕੁਝ।
ਲੱਗਦਾ ਪੁਲਿਸ ਦਾ ਡਰ ਖੌਫ।
ਮੁੱਕ ਗਿਆ ਪੁਲਿਸ ਚੋਰਾਂ
ਬਿਲਕੁਲ ਕਿਸੇ ਕਿਸਮ ਦਾ ਡਰ ਖੌਫ ਹੁੰਦਾ ਤੇ ਜਿੱਦਾਂ ਕੱਲ ਪੁਲਿਸ ਵੀ ਆਈ ਆ, ਸਾਰਾ ਕੁਝ ਹੋਇਆ ਤੇ ਬੰਦਾ ਕੋਈ ਸਹਿਮ ਜਾਂਦਾ, ਡਰ ਜਾਂਦਾ ਵਾ। ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ, ਉਹਦੇ ਬਾਵਜੂਦ ਬਾਰ-ਬਾਰ ਚੋਰੀਆਂ ਇੱਕੋ ਥਾਂ ਤੇ ਹੋ ਰਹੀਆਂ ਵਾ। ਹੋਰ ਸ਼ਹਿਰ 'ਚ ਵੀ ਚੋਰੀਆਂ ਹੋ ਰਹੀਆਂ ਤੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਹੈ।
ਭਾਜੀ, ਕੀ ਨਾਂ ਜੀ ਆਪਣਾ?
ਨਰੇਸ਼ ਸਾਨਨ।
ਨਰੇਸ਼ ਜੀ, ਕਿੱਥੇ ਤੁਹਾਡੀ ਫੈਕਟਰੀ ਆ ਔਰ ਕਿੱਦਾਂ ਚੋਰੀ ਹੋਈ, ਥੋੜਾ ਦੱਸ ਦਿਓ।
ਰਾਜਾ ਫਾਊਂਡਰੀ, ਰੇਲਵੇ ਰੋਡ, ਬਟਾਲਾ। ਇਹ 10 ਦਿਨਾਂ ਦੇ ਵਿੱਚ ਸਾਡੇ ਇੱਥੇ ਅੰਦਰ ਤੀਸਰੀ ਚੋਰੀ ਹੋ ਗਈ ਹੈ। ਦੋ ਚੋਰੀਆਂ ਸਾਡੇ ਪੜੋਸ 'ਚ ਵੀ ਇਹਨਾਂ ਦੌਰਾਨ ਹੋਈਆਂ ਵਾ। ਪਹਿਲੀ ਚੋਰੀ 15 ਤਰੀਕ ਦੀ ਰਾਤ ਨੂੰ ਹੋਈ ਹੈ, ਦੂਸਰੀ ਚੋਰੀ 26 ਤਰੀਕ ਨੂੰ ਹੋਈ ਹੈ, ਤੀਸਰੀ ਚੋਰੀ 27 ਤਰੀਕ ਨੂੰ ਹੋ ਗਈ ਹੈ। ਚੋਰਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ। ਸਾਰੇ ਪੁਲਿਸ ਆਪਣੇ ਡੀਐਸਪੀ ਸਾਹਿਬ ਵੀ ਇੱਥੇ ਕੱਲ ਹੋ ਗਏ ਆ ਸਵੇਰੇ, ਐਸਐਚਓ ਸਾਹਿਬ ਵੀ ਹੋ ਗਏ ਆ, ਲੇਕਿਨ ਇਹਦੇ ਬਾਵਜੂਦ ਚੋਰ ਫੇਰ ਆ ਕੇ ਅੰਦਰ ਉਹ ਸਾਰਾ ਤਾਰਾਂ ਤੂਰਾਂ ਵੱਢ ਕੇ ਸਾਰਾ ਕੋਈ ਕੰਮ ਸਾਡਾ ਬੰਦ ਕਰਕੇ ਚਲ ਗਏ ਆ। ਜੇ ਇਦਾਂ ਹੀ ਐਡਮਿਨਿਸਟ੍ਰੇਸ਼ਨ ਚੱਲਣੀ ਹੈ ਤੇ ਫਿਰ ਅਸੀਂ ਕੰਮ ਬਕਾਇ ਬੰਦ ਕਰਕੇ ਚਾਬੀਆਂ ਦੇ ਦਿੰਦੇ ਹਾਂ। ਅਸੀਂ ਲੋਨ ਦੇ ਉੱਤੇ ਫੈਕਟਰੀਆਂ ਚੁੱਕੀਆਂ, ਕਿੰਨਾ ਕੁ ਨੁਕਸਾਨ ਅਸੀਂ ਝੱਲੀਏ? ਇੱਕ ਬੰਨੇ ਉਹ ਕਹਿ ਦਿੰਦੇ ਜੀ ਅਸੀਂ ਫੋਨ ਕਰਦੇ ਹਾਂ ਕਿ ਚੋਰੀ ਹੋ ਗਈ ਹੈ ਤੇ ਉਹ ਬੇਹਿਸਾਬ ਸਾਡਾ ਕੰਮ ਦਾ ਲਾਸ ਬਹੁਤ ਜ਼ਿਆਦਾ ਹੋ ਗਿਆ, ਸਮਾਨ ਦਾ ਲਾਸ ਬਹੁਤ ਜ਼ਿਆਦਾ, ਸਾਰੀਆਂ ਮਸ਼ੀਨਾਂ ਦੀਆਂ ਫਿਰ ਤੀਸਰੀ ਵਾਰੀ ਤਾਰਾਂ ਫੇਰ ਵੱਢ ਕੇ ਲੈ ਗਏ ਆ, ਹੋਰ ਸਮਾਨ ਵੀ ਨਾਲ ਚੁੱਕ ਕੇ ਲੈ ਗਏ ਆ। ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਾ। ਕਿੱਦਾਂ ਅਸੀਂ ਕੰਮ ਚਲਾਵਾਂਗੇ?
ਕੋਈ ਸੀਸੀਟੀਵੀ ਹੈਗੀ ਜੀ ਆਪਣੀ?
ਬਿਲਕੁਲ ਸੀਸੀਟੀਵੀ ਦੀ ਫੁਟੇਜ ਹੈਗੀ ਹੈ ਜੀ, ਦਿੱਤੀ ਵੀ ਅੱਗੇ, ਹੁਣ ਵੀ ਰੀਸੈਂਟਲੀ ਫੇਰ ਸਾਰੀ ਸੀਸੀਟੀਵੀ ਦੀ ਹੈਗੀ ਹੈ। ਚੋਰ ਤਾਰਾਂ ਵੀ ਤੋੜ ਜਾਂਦੇ ਆ, ਲੇਕਿਨ ਕਲੀਅਰ ਕੱਟ ਸੀਸੀਟੀਵੀ ਦੀ ਫੁਟੇਜ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਹੋ ਪਾ ਰਿਹਾ ਜੀ। ਬਿਲਕੁਲ ਇਹੋ ਹੀ ਲੱਗ ਰਿਹਾ ਜੀ। ਅਸੀਂ ਹੁਣ ਕਿੱਦਾਂ ਸਵੇਰੇ ਕੰਮ ਕਰਾਈਏ ਤੇ ਰਾਤ ਨੂੰ ਅੰਦਰ ਸੋਈਏ ਦੇ ਉਡੀਕੀਏ ਕਿ ਚੋਰ ਰਾਤੀ ਆਂਦਾ, ਸਵੇਰੇ ਆਂਦਾ? ਅੱਗੋਂ ਦੀ ਗੇਟ ਬੰਦ ਹੈ, ਪਿੱਛੋਂ ਦੀ ਆਂਦਾ ਵਾ ਤੇ ਅਸੀਂ ਕਿੱਥੋਂ ਕਰੀਏ ਨਾ ਕੋਈ।
ਅੱਜ ਜਿਹੜੀ ਘਟਨਾ ਵਾ, ਕਿੰਨੇ ਵਜੇ ਦੀ ਆ?
ਇਹ ਘਟਨਾ ਸਵੇਰੇ ਕੋਈ 7:30 ਤੋਂ ਲੈ ਕੇ ਤੇ 8:15 ਵਜੇ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ। ਦਿਨ ਦਿਹਾੜੇ ਲਾਈਟ ਦੇ ਵਿੱਚ ਚੋਰੀ ਹੋ ਰਹੀਆਂ ਵਾ। ਸਾਰਾ ਕੁਝ ਆ ਗਿਆ ਹੋਇਆ, ਅਸੀਂ ਦੇ ਵੀ ਦਿੱਤਾ ਹੈ ਸਾਰਾ ਕੁਝ।
ਕੀ ਲੱਗਦਾ, ਪੁਲਿਸ ਦਾ ਡਰ ਖੌਫ ਮੁੱਕ ਗਿਆ ਪੁਲਿਸ ਚੋਰਾਂ
ਬਿਲਕੁਲ ਕਿਸੇ ਕਿਸਮ ਦਾ ਡਰ ਖੌਫ ਹੁੰਦਾ ਤੇ ਜਿੱਦਾਂ ਕੱਲ ਪੁਲਿਸ ਵੀ ਆਈ ਹੈ, ਸਾਰਾ ਕੁਝ ਹੋਇਆ ਤੇ ਬੰਦਾ ਕੋਈ ਸਹਿਮ ਜਾਂਦਾ, ਡਰ ਜਾਂਦਾ ਵਾ। ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ, ਉਹਦੇ ਬਾਵਜੂਦ ਬਾਰ-ਬਾਰ ਚੋਰੀਆਂ ਇੱਕੋ ਥਾਂ ਤੇ ਹੋ ਰਹੀਆਂ ਵਾ। ਹੋਰ ਸ਼ਹਿਰ 'ਚ ਵੀ ਚੋਰੀਆਂ ਹੋ ਰਹੀਆਂ ਤੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਹੈ।
ਭਾਜੀ, ਕੀ ਨਾਂ ਜੀ ਆਪਣਾ?
ਨਰੇਸ਼ ਸਾਨਨ।
ਨਰੇਸ਼ ਜੀ, ਕਿੱਥੇ ਤੁਹਾਡੀ ਫੈਕਟਰੀ ਆ ਔਰ ਕਿੱਦਾਂ ਚੋਰੀ ਹੋਈ, ਥੋੜਾ ਦੱਸ ਦਿਓ।
ਰਾਜਾ ਫਾਊਂਡਰੀ, ਰੇਲਵੇ ਰੋਡ, ਬਟਾਲਾ। ਇਹ 10 ਦਿਨਾਂ ਦੇ ਵਿੱਚ ਸਾਡੇ ਇੱਥੇ ਅੰਦਰ ਤੀਸਰੀ ਚੋਰੀ ਹੋ ਗਈ ਹੈ। ਦੋ ਚੋਰੀਆਂ ਸਾਡੇ ਪੜੋਸ 'ਚ ਵੀ ਇਹਨਾਂ ਦੌਰਾਨ ਹੋਈਆਂ ਵਾ। ਪਹਿਲੀ ਚੋਰੀ 15 ਤਰੀਕ ਦੀ ਰਾਤ ਨੂੰ ਹੋਈ ਹੈ, ਦੂਸਰੀ ਚੋਰੀ 26 ਤਰੀਕ ਨੂੰ ਹੋਈ ਹੈ, ਤੀਸਰੀ ਚੋਰੀ 27 ਤਰੀਕ ਨੂੰ ਹੋ ਗਈ ਹੈ।
ਚੋਰਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ। ਸਾਰੇ ਪੁਲਿਸ ਆਪਣੇ ਡੀਐਸਪੀ ਸਾਹਿਬ ਵੀ ਇੱਥੇ ਕੱਲ ਹੋ ਗਏ ਆ ਸਵੇਰੇ, ਐਸਐਚਓ ਸਾਹਿਬ ਵੀ ਹੋ ਗਏ ਆ, ਲੇਕਿਨ ਇਹਦੇ ਬਾਵਜੂਦ ਚੋਰ ਫੇਰ ਆ ਕੇ ਅੰਦਰ ਉਹ ਸਾਰਾ ਤਾਰਾਂ ਤੂਰਾਂ ਵੱਢ ਕੇ ਸਾਰਾ ਕੋਈ ਕੰਮ ਸਾਡਾ ਬੰਦ ਕਰਕੇ ਚਲ ਗਏ ਆ। ਜੇ ਇਦਾਂ ਹੀ ਐਡਮਿਨਿਸਟ੍ਰੇਸ਼ਨ ਚੱਲਣੀ ਹੈ ਤੇ ਫਿਰ ਅਸੀਂ ਕੰਮ ਬਕਾਇ ਬੰਦ ਕਰਕੇ ਚਾਬੀਆਂ ਦੇ ਦਿੰਦੇ ਹਾਂ। ਅਸੀਂ ਲੋਨ ਦੇ ਉੱਤੇ ਫੈਕਟਰੀਆਂ ਚੁੱਕੀਆਂ, ਕਿੰਨਾ ਕੁ ਨੁਕਸਾਨ ਅਸੀਂ ਝੱਲੀਏ? ਇੱਕ ਬੰਨੇ ਉਹ ਕਹਿ ਦਿੰਦੇ ਜੀ ਅਸੀਂ ਫੋਨ ਕਰਦੇ ਹਾਂ ਕਿ ਚੋਰੀ ਹੋ ਗਈ ਹੈ ਤੇ ਉਹ ਬੇਹਿਸਾਬ ਸਾਡਾ ਕੰਮ ਦਾ ਲਾਸ ਬਹੁਤ ਜ਼ਿਆਦਾ ਹੋ ਗਿਆ, ਸਮਾਨ ਦਾ ਲਾਸ ਬਹੁਤ ਜ਼ਿਆਦਾ, ਸਾਰੀਆਂ ਮਸ਼ੀਨਾਂ ਦੀਆਂ ਫਿਰ ਤੀਸਰੀ ਵਾਰੀ ਤਾਰਾਂ ਫਿਰ ਵੱਢ ਕੇ ਲੈ ਗਏ ਆ, ਹੋਰ ਸਮਾਨ ਵੀ ਨਾਲ ਚੁੱਕ ਕੇ ਲੈ ਗਏ ਆ। ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਾ। ਕਿੱਦਾਂ ਅਸੀਂ ਕੰਮ ਚਲਾਵਾਂਗੇ?
ਕੋਈ ਸੀਸੀਟੀਵੀ ਹੈਗੀ ਜੀ ਆਪਣੇ?
ਬਿਲਕੁਲ ਸੀਸੀਟੀਵੀ ਦੀ ਫੁਟੇਜ ਹੈਗੀ ਹੈ ਜੀ, ਦਿੱਤੀ ਵੀ ਅੱਗੇ, ਹੁਣ ਵੀ ਰੀਸੈਂਟਲੀ ਫੇਰ ਸਾਰੀ ਸੀਸੀਟੀਵੀ ਦੀ ਹੈਗੀ ਹੈ। ਚੋਰ ਤਾਰਾਂ ਵੀ ਤੋੜ ਜਾਂਦੇ ਆ, ਲੇਕਿਨ ਕਲੀਅਰ ਕੱਟ ਸੀਸੀਟੀਵੀ ਦੀ ਫੁਟੇਜ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਹੋ ਪਾ ਰਿਹਾ ਜੀ। ਬਿਲਕੁਲ ਇਹੋ ਹੀ ਲੱਗ ਰਿਹਾ ਜੀ। ਅਸੀਂ ਹੁਣ ਕਿੱਦਾਂ ਸਵੇਰੇ ਕੰਮ ਕਰਾਈਏ ਤੇ ਰਾਤ ਨੂੰ ਅੰਦਰ ਸੋਈਏ ਦੇ ਉਡੀਕੀਏ ਕਿ ਚੋਰ ਰਾਤੀ ਆਂਦਾ, ਸਵੇਰੇ ਆਂਦਾ? ਅੱਗੋਂ ਦੀ ਗੇਟ ਬੰਦ ਹੈ, ਪਿੱਛੋਂ ਦੀ ਆਂਦਾ ਵਾ ਤੇ ਅਸੀਂ ਕਿੱਥੋਂ ਕਰੀਏ ਨਾ ਕੋਈ।
ਅੱਜ ਜਿਹੜੀ ਘਟਨਾ ਵਾ, ਕਿੰਨੇ ਵਜੇ ਦੀ ਹੈ?
ਇਹ ਘਟਨਾ ਸਵੇਰੇ ਕੋਈ 7:30 ਤੋਂ ਲੈ ਕੇ ਤੇ 8:15 ਵਜੇ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ। ਦਿਨ ਦਿਹਾੜੇ ਲਾਈਟ ਦੇ ਵਿੱਚ ਚੋਰੀ ਹੋ ਰਹੀਆਂ ਵਾ। ਸਾਰਾ ਕੁਝ ਆ ਗਿਆ ਹੋਇਆ, ਅਸੀਂ ਦੇ ਵੀ ਦਿੱਤਾ ਹੈ ਸਾਰਾ ਕੁਝ।
ਕੀ ਲੱਗਦਾ, ਪੁਲਿਸ ਦਾ ਡਰ ਖੌਫ ਮੁੱਕ ਗਿਆ ਪੁਲਿਸ ਤੋਂ?
ਬਿਲਕੁਲ, ਕਿਸੇ ਕਿਸਮ ਦਾ ਡਰ ਖੌਫ ਹੁੰਦਾ ਤੇ ਜਿੱਦਾਂ ਕੱਲ ਪੁਲਿਸ ਵੀ ਆਈ ਹੈ, ਸਾਰਾ ਕੁਝ ਹੋਇਆ ਤੇ ਬੰਦਾ ਕੋਈ ਸਹਿਮ ਜਾਂਦਾ, ਡਰ ਜਾਂਦਾ ਵਾ। ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ, ਉਹਦੇ ਬਾਵਜੂਦ ਬਾਰ-ਬਾਰ ਚੋਰੀਆਂ ਇੱਕੋ ਥਾਂ ਤੇ ਹੋ ਰਹੀਆਂ ਵਾ। ਹੋਰ ਸ਼ਹਿਰ 'ਚ ਵੀ ਚੋਰੀਆਂ ਹੋ ਰਹੀਆਂ ਤੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਹੈ।